Waheguru ji ਕਾ khalsa, waheguru ਜੀ ਕੀ ਫਤਿਹ।
ਬਿਲਾਵਲ ਚੌਥਾ। ਗੁਰਮੁਖ ਅਗਮ ਅਗੋਚਰ ਧਿਆਇਆ, ਹਉ ਬਲ ਬਲ ਸਤਿਗੁਰ ਸਤਿ ਪੁਰਖਈਆ। ਹੇ ਭਾਈ, ਗੁਰਮੁਖ ਜਨਾਂ ਨੇ ਵਾ ਮੈਂ ਮੁਖੀ ਗੁਰਾਂ ਦੁਆਰਾ ਅਗਮ ਗਮਤਾ ਤੋਂ ਰਹਿਤ ਅਤੇ ਅਗੋਚਰ ਇੰਦਰੀਆਂ ਦੇ ਅਵਿਸ਼ੇ ਪ੍ਰਭੂ ਨੂੰ ਧਿਆਇਆ ਸਿਮਰਨਾ ਕੀਤਾ ਹੈ। ਇਸ ਲਈ ਹਉ ਕਹੀਏ ਮੈਂ ਸਤ ਉੱਤਮ ਸ੍ਰੇਸ਼ਟ ਤੇ ਪੁਰਖਈਆ ਅਕਾਲ ਪੁਰਖ ਦੇ ਸਰੂਪ ਪੂਰਨ ਸਤਿਗੁਰੂ ਜੀ ਤੋਂ ਮਨ ਬਾਣੀ ਕਰਕੇ ਬਲ ਬਲ ਕਹੀਏ ਬਲਿਹਾਰ ਕੁਰਬਾਨ ਜਾਂਦਾ। ਰਾਮ ਨਾਮ ਮੇਰੇ ਪ੍ਰਾਣ ਵਸਾਏ, ਸਤਿਗੁਰ ਪਰਸ ਹਰ ਨਾਮ ਸਮਈਆ। ਸਤਿਗੁਰੂ ਜੀ ਨੇ ਮੇਰੇ ਪ੍ਰਾਣਾਂ ਸਵਾਸਾਂ ਵਿੱਚ ਪਰਮਾਤਮਾ ਦਾ ਨਾਮ ਵਸਾ ਦਿੱਤਾ ਹੈ। ਸਤਿਗੁਰੂ ਜੀ ਨਾਲ ਪਰਸਨੇ ਮਿਲਣੇ ਕਰਕੇ ਪਰਮਾਤਮਾ ਦੇ ਨਾਮ ਵਿੱਚ ਹੀ ਸਮਈਆ ਲੀਨ ਹੋਇਆ। ਜਨ ਕੀ ਟੇਕ ਹਰ ਨਾਮ ਟਿਕਈਆ। ਹੇ ਭਾਈ, ਮੈਂ ਜਨ ਦਾਸ ਦੀ ਟੇਕ ਓਟ ਪਰਮਾਤਮਾ ਦੇ ਨਾਮ ਦੀ ਹੀ ਟਿਕਈਆ ਟਿਕਾਈ ਹੋਈ ਵਾ ਮੈਂ ਜਨ ਨੇ ਹਰ ਨਾਮ ਦੀ ਹੀ ਟੇਕ ਕਹੀਏ ਟਿਕਾਈ ਲਈ ਹੋਈ ਹੈ। ਸਤਿਗੁਰ ਕੀ ਧਰ ਲਾਗਾ ਜਾਵਾ, ਗੁਰ ਕਿਰਪਾ ਤੇ ਹਰ ਦਰ ਲਹੀਆ ਰਹਾਉ। ਹੇ ਭਾਈ, ਮੈਂ ਸਤਿਗੁਰਾਂ ਦੀ ਧਰ ਟੇਕ ਦੇ ਆਸਰੇ ਹੀ ਲੱਗਿਆ ਜਾਵਾਂ, ਭਾਵ ਹਰ ਸਮੇਂ ਸਤਿਗੁਰਾਂ ਦੀ ਓਟ ਵਿੱਚ ਰਹਾਂ, ਕਿਉਂਕਿ ਗੁਰਾਂ ਦੀ ਕਿਰਪਾ ਮਿਹਰ ਤੋਂ ਹੀ ਪਰਮਾਤਮਾ ਦਾ ਗਿਆਨ ਸਰੂਪ ਰੂਪੀ ਦਰ ਦੁਆਰਾ ਲਹੀਆ ਪ੍ਰਾਪਤ ਕਰੀਦਾ ਹੈ। ਰਹਾਉ। ਇਹੋ ਸਰੀਰ ਕਰਮ ਕੀ ਧਰਤੀ, ਗੁਰਮੁਖ ਮਥ ਮਥ ਤਤ ਕਢਈਆ। ਹੇ ਭਾਈ, ਇਹ ਸਰੀਰ ਮਨੁੱਖੀ ਕਾਇਆ ਕਰਮਾਂ ਦੀ ਧਰਤੀ ਹੈ ਵਾ ਕਰਮਾਂ ਰੂਪੀ ਬੀਜ ਬੀਜਣ ਦੀ ਧਰਤੀ ਹੈ। ਇਸ ਵਿੱਚ ਗੁਰਮੁਖ ਜਨਾਂ ਨੇ ਮਥ ਮਥ ਵਿਚਾਰ ਵਿਚਾਰ ਕੇ ਗਿਆਨ ਰੂਪੀ ਤਤ ਮੱਖਣ ਕਢਈਆ ਕੱਢਣਾ ਕੀਤਾ ਹੈ। ਲਾਲ ਜਵੇਹਰ ਨਾਮ ਪਰਗਾਸਿਆ, ਭਾਂਡੈ ਭਾਉ ਪਵੈ ਤਿਤ ਅਈਆ। ਹੇ ਭਾਈ, ਸਤਿਗੁਰਾਂ ਦੇ ਪਾਸ ਲਾਲ ਤੇ ਜਵੇਹਰ ਵਤ ਪਰਮਾਤਮਾ ਦਾ ਨਾਮ ਪ੍ਰਗਾਸਿਆ ਪ੍ਰਕਾਸ਼ ਰਿਹਾ ਹੈ। ਵਾ ਲਾਲ ਦੀ ਨਿਆਈ ਪ੍ਰੇਮ ਤੇ ਜਵੇਹਰ ਦੀ ਨਿਆਈ ਗਿਆਨ ਦੇਣ ਵਾਲਾ ਨਾਮ ਸਤਿਗੁਰੂ ਜੀ ਨੇ ਪ੍ਰਗਟ ਕੀਤਾ ਹੈ। ਪਰ ਜਿਸ ਦੇ ਹਿਰਦੇ ਰੂਪੀ ਭਾਂਡੇ ਬਰਤਨ ਵਿੱਚ ਭਾਵਨਾ ਪ੍ਰੇਮ ਹੈ, ਉਸ ਦੇ ਅੰਦਰ ਹੀ ਇਹ ਨਾਮ ਰੂਪ ਪਦਾਰਥ ਅਈਆ ਆ ਕੇ ਪੈਂਦਾ ਹੈ।
ਦਾਸਨ ਦਾਸ ਦਾਸ ਹੋਇ ਰਹੀਐ, ਜੋ ਜਨ ਰਾਮ ਭਗਤ ਨਿਜ ਭਈਆ। ਹੇ ਭਾਈ, ਜਿਹੜੇ ਜਨ ਸੇਵਕ ਪ੍ਰਮਾਤਮਾ ਦੀ ਭਗਤੀ ਬੰਦਗੀ ਕਰਨ ਵਾਲੇ ਹਨ ਅਤੇ ਜਿਨ੍ਹਾਂ ਨੂੰ ਨਿਜ ਆਪ ਵਾਹਿਗੁਰੂ ਭਈਆ ਭਾ ਗਿਆ ਹੈ, ਉਹਨਾਂ ਦੇ ਜਿਹੜੇ ਦਾਸਨ ਸੇਵਕ ਹਨ, ਉਹਨਾਂ ਦਾਸ ਸੇਵਕਾਂ ਦੇ ਵੀ ਦਾਸ ਸੇਵਕ ਹੋ ਕੇ ਰਹਿਣਾ ਕਰੀਏ। ਮਨ ਬੁੱਧ ਅਰਪ ਧਰੋ ਗੁਰ ਆਗੈ, ਗੁਰ ਪ੍ਰਸਾਦੀ ਮੈਂ ਅਕਥ ਕਥਈਆ। ਹੇ ਭਾਈ, ਇਸ ਲਈ ਆਪਣੇ ਮਨ ਦੇ ਸੰਕਲਪ ਅਤੇ ਬੁੱਧੀ ਦੀ ਸਿਆਣਪ ਇਤਿਆਦਿ ਸਭ ਕੁਝ ਗੁਰੂ ਦੇ ਆਗੈ ਸਨਮੁਖ ਅਰਪ ਭੇਂਟ ਰੱਖ ਦੇਵੋ, ਕਿਉਂਕਿ ਗੁਰਾਂ ਦੀ ਪ੍ਰਸਾਦੀ ਕਿਰਪਾ ਕਰਕੇ ਮੈਂ ਅਕਥ ਕਥਨ ਤੋਂ ਰਹਿਤ ਸਰੂਪ ਕਥਈਆ ਕਥਨ ਕੀਤਾ ਹੈ। ਮਨਮੁਖ ਮਾਇਆ ਮੋਹ ਵਿਆਪੇ, ਇਹੋ ਮਨ ਤ੍ਰਿਸ਼ਨਾ ਜਲਤ ਤਿਖਈਆ। ਹੇ ਭਾਈ, ਮਨ ਦੇ ਮਗਰ ਲੱਗਣ ਵਾਲੇ ਮਨੁੱਖ ਮਾਇਆ ਦੇ ਮੋਹ ਵਿੱਚ ਵਿਆਪੇ ਲੱਗੇ ਫਿਰਦੇ ਆ ਅਤੇ ਉਹਨਾਂ ਦਾ ਇਹ ਮਨ ਤ੍ਰਿਸ਼ਨਾ ਦਾ ਜਲਤ ਸੜਿਆ ਹੋਇਆ ਤਿਖਈਆ ਪਿਆਸਾ ਹੀ ਰਹਿੰਦਾ ਹੈ ਵਾ ਤ੍ਰਿਸ਼ਨਾ ਰੂਪੀ ਤਿਖਈਆ ਤਿੱਖਾ ਪਿਆਸਾ ਨਾਲ ਲੜ ਸੜਦਾ ਹੈ। ਗੁਰਮਤਿ ਨਾਮ ਅੰਮ੍ਰਿਤ ਜਲ ਪਾਇਆ, ਅਗਨ ਬੁਝੀ ਗੁਰ ਸ਼ਬਦ ਬੁਝਈਆ। ਗੁਰਮਤਿ ਗੁਰਮਤੀਆਂ ਨੇ ਵਾ ਗੁਰਾਂ ਦੀ ਸਿੱਖਿਆ ਦੁਆਰਾ ਗੁਰਮੁਖਾਂ ਨੇ ਨਾਮ ਅੰਮ੍ਰਿਤ ਰੂਪੀ ਜਲ ਪ੍ਰਾਪਤ ਕੀਤਾ ਹੈ ਵਾ ਮ੍ਰਿਤੂ ਤੋਂ ਰਹਿਤ ਕਰਨ ਵਾਲਾ ਨਾਮ ਰੂਪੀ ਜਲ ਪ੍ਰਾਪਤ ਕੀਤਾ ਹੈ, ਜਿਸ ਨਾਮ ਜਲ ਕਰਕੇ ਉਹਨਾਂ ਦੀ ਆਪਣੀ ਤ੍ਰਿਸ਼ਨਾ ਰੂਪੀ ਅੱਗ ਬੁਝੀ ਨਿਮਿਰਤ ਹੋ ਗਈ ਹੈ ਅਤੇ ਉਹਨਾਂ ਨੇ ਗੁਰਾਂ ਦੇ ਉਪਦੇਸ਼ ਦੁਆਰਾ ਹੋਰਨਾਂ ਜਗਿਆਸੂਆਂ ਦੇ ਅੰਦਰੋਂ ਵੀ ਇਹ ਅੱਗ ਬੁਝਈਆ ਨਿਵਰਤ ਕਰ ਦਿੱਤੀ ਹੈ ਅਤੇ ਵਾ ਗੁਰ ਸ਼ਬਦ ਦੀ ਬੁਝਾਈ ਹੋਈ ਅੱਗ ਬੁਝ ਗਈ ਹੈ। ਇਹੋ ਮਨ ਨਾਚੈ ਸਤਿਗੁਰ ਆਗੈ, ਅਨਹਦ ਸ਼ਬਦ ਧੁਨ ਤੂਰ ਵਜਈਆ। ਉਹਨਾਂ ਗੁਰਮੁਖਾਂ ਦਾ ਇਹ ਮਨ ਸਤਿਗੁਰਾਂ ਦੇ ਆਗੈ ਸਨਮੁਖ ਭਾਵ ਉਹਨਾਂ ਦੀ ਆਗਿਆ ਦੇ ਵਿੱਚ ਭਗਤੀ ਰੂਪੀ ਨਿਰਤਕਾਰੀ ਕਰਦਾ ਨੱਚਦਾ ਹੈ ਵਾ ਆਗਿਆ ਵਿੱਚ ਚੱਲਣ ਰੂਪ ਨੱਚਦਾ ਹੈ ਅਤੇ ਅਨਹਦ ਇੱਕ ਰਸ ਗੁਰਾਂ ਦੇ ਉਪਦੇਸ਼ ਰੂਪੀ ਤੂਰ ਕਹੀਏ ਵਾਜੇ ਦੀ ਧੁਨ ਧੁਨੀ ਵਜਈਆ ਵਜਾਉਂਦਾ ਹੈ। ਹਰ ਹਰ ਉਸਤਤ ਕਰੈ ਦਿਨ ਰਾਤੀ, ਰਖ ਰਖ ਚਰਨ ਹਰ ਤਾਲ ਪੂਰਈਆ। ਗੁਰਮੁਖ ਜਨ ਹਰੇ ਭਰੇ ਕਰਨ ਵਾਲੇ ਪ੍ਰਮਾਤਮਾ ਦੀ ਦਿਨ ਰਾਤ ਉਸਤਤ ਵਡਿਆਈ ਕਰਦੇ ਹਨ ਅਤੇ ਆਪਣੇ ਮਨ ਰੂਪੀ ਚਰਨ ਪੈਰ ਨੂੰ ਕੁਸੰਗਤ ਵੱਲੋਂ ਰੋਕ ਕੇ ਰੱਖਣ ਰੂਪ ਸਤਸੰਗਤ ਦੀ ਸ਼ਰਧਾ ਵਿੱਚ ਰੱਖਣ ਰੂਪ ਵਾ ਮਨ ਬੁੱਧ ਰੂਪ ਪੈਰਾਂ ਨੂੰ ਸੰਸਾਰ ਵੱਲੋਂ ਰੱਖ ਰੱਖ ਕੇ ਪ੍ਰਭੂ ਦੇ ਨਾਮ ਰੂਪੀ ਤਾਲਾਂ ਨੂੰ ਪੂਰਈਆ ਪੂਰਦੇ ਹਨ। ਹਰ ਕੈ ਰੰਗ ਰਤਾ ਮਨ ਗਾਵੈ, ਰਸ ਰਸਾਲ ਰਸ ਸ਼ਬਦ ਰਵਈਆ।
ਗੁਰਮੁਖਾਂ ਦਾ ਮਨ ਪਰਮਾਤਮਾ ਦੇ ਰੰਗ ਪ੍ਰੇਮ ਵਿੱਚ ਰੰਗਿਆ ਹੋਇਆ ਉਸ ਦੇ ਗੁਣਾਂ ਨੂੰ ਗਾਉਣਾ ਕਰਦਾ ਹੈ ਅਤੇ ਰਸਾਂ ਵਿੱਚ ਰਸਾਲ ਸੁੰਦਰ ਸ਼ਬਦ ਦੇ ਰਸ ਨੂੰ ਰਵੱਈਆ ਉਚਾਰਨ ਕਰਦਾ ਹੈ। ਨਿਜ ਘਰ ਧਾਰ ਚੁਐ ਅਤਿ ਨਿਰਮਲ, ਜਿਨ ਪੀਆ ਤਿਨ ਹੀ ਸੁਖ ਲਹੀਆ। ਹੇ ਭਾਈ, ਨਿਜ ਆਪਣੇ ਹਿਰਦੇ ਰੂਪੀ ਘਰ ਵਿੱਚ ਅਤਿਅੰਤ ਨਿਰਮਲ ਉੱਜਲ ਬ੍ਰਹਮਾਨੰਦ ਰੂਪੀ ਧਾਰਾ ਚੋਂਦੀ ਹੈ, ਜਿਸ ਨੇ ਇਸ ਬ੍ਰਹਮਾਨੰਦ ਦੀ ਧਾਰਾ ਨੂੰ ਗੁਰਾਂ ਦੁਆਰਾ ਪੀਣਾ ਕੀਤਾ ਹੈ, ਉਸੇ ਨੇ ਹੀ ਆਤਮ ਸੁਖ ਲਹੀਆ ਪ੍ਰਾਪਤ ਕੀਤਾ ਹੈ ਵਾ ਸੁਖ ਸਰੂਪ ਪ੍ਰਭੂ ਨੂੰ ਪ੍ਰਾਪਤ ਕੀਤਾ ਹੈ। ਮਨ ਹਠ ਕਰਮ ਕਰੈ ਅਭਿਮਾਨੀ, ਜਿਉ ਬਾਲਕ ਬਾਲੂ ਘਰ ਉਸਰਈਆ। ਅਭਿਮਾਨੀ ਹੰਕਾਰੀ ਜੀਵ ਮਨ ਦੀ ਹਠ ਜਿੱਦ ਨਾਲ ਜੋ ਕਰਮ ਕਰਦਾ, ਉਹ ਇਸ ਪ੍ਰਕਾਰ ਹੈ ਜਿਵੇਂ ਬਾਲਕ ਬੱਚੇ ਸਮੁੰਦਰ ਦੇ ਕਿਨਾਰੇ ਬਾਲੂ ਰੇਤੇ ਦਾ ਘਰ ਉਸਰਈਆ ਬਣਾਉਂਦੇ ਆ। ਅਵਲ ਤਾਂ ਉਹ ਘਰ ਰਹਿੰਦਾ ਨਹੀਂ, ਪਰ ਜੇਕਰ ਕੁਝ ਸਮਾਂ ਰਹਿ ਵੀ ਜਾਵੇ ਤਾਂ ਆਵੈ ਲਹਿਰ ਸਮੁੰਦ ਸਾਗਰ ਕੀ, ਖਿਨ ਮਹਿ ਭਿੰਨ ਭਿੰਨ ਟਹਿ ਪਈਆ। ਪਾਤਸ਼ਾਹ ਕਹਿੰਦੇ ਅਗਰ ਤੇ ਉਹ ਘਰ ਰਹਿੰਦਾ ਨਹੀਂ, ਜੇ ਰਹਿ ਵੀ ਜਾਵੇ, ਫਿਰ ਜਦੋਂ ਸਮੁੰਦਰ ਦੇ ਸਾਗਰ ਪਾਣੀ ਦੀ ਲਹਿਰ ਤਰੰਗ ਛਾਲ ਆਉਂਦੀ ਆ, ਤਦੋਂ ਇੱਕ ਛਿਨ ਵਿੱਚ ਹੀ ਵੱਖੋ ਵੱਖ ਹੋ ਕੇ ਢਹਿ ਪੈਂਦਾ। ਇਸੇ ਪ੍ਰਕਾਰ ਰੇਤੇ ਦੇ ਘਰ ਦੀ ਨਿਆਈਂ ਅਭਿਮਾਨੀ ਜੀਵਾਂ ਦੇ ਕਰਮ ਵਿਅਰਥ ਹਨ। ਭਾਵ ਮਨਮੁਖ ਪੁਰਖ ਭਾਵੇਂ ਅਨੇਕਾਂ ਸਾਧਨਾਂ ਦੇ ਘਰ ਬਣਾਉਂਦਾ, ਪਰ ਜਦੋਂ ਅੰਦਰ ਹੰਕਾਰ ਦੀ ਛਾਲ ਆਉਂਦੀ ਹੈ ਤਦੋਂ ਉਹ ਕੀਤੇ ਸਾਧਨ ਸਕਾਮ ਕਰਮ ਨਿਸਫਲ ਹੀ ਚਲੇ ਜਾਂਦੇ। ਅੱਗੇ ਗੁਰਮੁਖਾਂ ਦੀ ਦ੍ਰਿਸ਼ਟੀ ਕਥਨ ਕਰ ਰਹੇ ਆ। ਹਰ ਸਰ ਸਾਗਰ ਹਰ ਹੈ ਆਪੇ, ਇਹੋ ਜੱਗ ਹੈ ਸਭ ਖੇਲ ਖੇਲਈਆ। ਹੇ ਭਾਈ, ਹਰੇ ਭਰੇ ਕਰਨ ਵਾਲਾ ਪ੍ਰਭੂ ਆਪ ਹੀ ਸਾਗਰ ਸਮੁੰਦਰ ਦੇ ਸਰ ਸਦਰਸ਼ ਹੈ ਅਤੇ ਸਾਰਾ ਜੱਗ ਸੰਸਾਰ ਉਸ ਪ੍ਰਭੂ ਦਾ ਖੇਲ ਖੇਲਈਆ ਖੇਡਿਆ ਹੋਇਆ ਖਿਲਾਰਿਆ ਹੋਇਆ ਤਰੰਗ ਬੁਲਬੁਲੇ ਰੂਪ ਹੈ। ਜਿਉ ਜਲ ਤਰੰਗ ਜਲ ਜਲਹਿ ਸਮਾਵੈ, ਨਾਨਕ ਆਪੇ ਆਪ ਰਮਈਆ। ਹੇ ਭਾਈ, ਜਿਵੇਂ ਪਾਣੀਆਂ ਦੀਆਂ ਲਹਿਰਾਂ ਤਰੰਗਾਂ ਪਾਣੀ ਰੂਪ ਹੋ ਕੇ ਜਲੈ ਪਾਣੀ ਵਿੱਚ ਹੀ ਸਮਾ ਜਾਂਦੀਆਂ, ਲੀਨ ਹੋ ਜਾਂਦੀਆਂ, ਸਤਿਗੁਰੂ ਸਾਹਿਬ ਜੀ ਕਥਨ ਕਰਦੇ ਆ ਕਿ ਇਸੇ ਤਰ੍ਹਾਂ ਹੀ ਰਮਿਆ ਹੋਇਆ ਪ੍ਰਭੂ ਆਪ ਹੀ ਸੰਸਾਰ ਰੂਪੀ ਸਮੁੰਦਰ ਹੈ ਅਤੇ ਆਪ ਹੀ ਜੀਵਾਂ ਰੂਪੀ ਲਹਿਰਾਂ ਹੈ। ਭਾਵ ਮਹਾਂਪਰਲੋ ਦੇ ਸਮੇਂ ਜੀਵਾਂ ਦੀ ਦੇਹਾਂ ਦਾ ਅਭਾਵ ਹੋ ਜਾਵੇਗਾ ਅਤੇ ਬਾਕੀ ਇੱਕ ਬ੍ਰਹਮ ਹੀ ਰਹਿ ਜਾਵੇਗਾ।
ਬਿਲਾਵਲ ਮਹੱਲਾ ਚੌਥਾ। ਐਸਾ ਉਪਦੇਸ਼ ਸੁਣ ਕੇ ਜੋਗੀ ਹਕੀਮ ਨੇ ਕਿਹਾ ਕਿ ਹੇ ਮਹਾਰਾਜ, ਤੁਸੀਂ ਜੋਗ ਮਤ ਧਾਰਨ ਕਰਕੇ ਐਸਾ ਪ੍ਰਚਾਰ ਕਰੋ ਜਿਸ ਕਰਕੇ ਸਾਰੇ ਸੰਸਾਰ ਵਿੱਚ ਤੁਹਾਡੀ ਜੈ ਜੈਕਾਰ ਪ੍ਰਸਿੱਧੀ ਹੋ ਜਾਵੇਗੀ। ਅੱਗੋਂ ਸਤਿਗੁਰਾਂ ਨੇ ਕਿਹਾ ਕਿ ਹੇ ਭਾਈ, ਸਾਨੂੰ ਇਸ ਫਾਨੀ ਸੰਸਾਰ ਵਿੱਚ ਪ੍ਰਸਿੱਧੀ ਦੀ ਲੋੜ ਨਹੀਂ ਅਤੇ ਜੋ ਤੁਸੀਂ ਜੋਗ ਮਤ ਧਾਰਨ ਦੀ ਗੱਲ ਕਹੀ, ਉਹ ਜੋਗ ਅਸੀਂ ਪਹਿਲਾਂ ਹੀ ਧਾਰਨ ਕੀਤਾ ਹੋਇਆ। ਜੋਗੀ ਨੇ ਕਿਹਾ ਕਿ ਮਹਾਰਾਜ ਜੀ, ਤੁਹਾਡੇ ਪਾਸ ਜੋਗ ਦੀਆਂ ਕੋਈ ਨਿਸ਼ਾਨੀਆਂ ਤਾਂ ਦਿਸਦੀਆਂ ਨਹੀਂ, ਫਿਰ ਤੁਸੀਂ ਕਿਹੜਾ ਜੋਗ ਧਾਰਨ ਕੀਤਾ ਹੈ? ਉਸ ਵੇਲੇ ਸਤਿਗੁਰਾਂ ਨੇ ਇਹ ਅਸ਼ਟਪਦੀ ਉਚਾਰਨ ਕੀਤੀ। ਸਤਿਗੁਰ ਪਰਚੈ ਮਨ ਮੁੰਦਰਾ ਪਾਈ, ਗੁਰ ਕਾ ਸ਼ਬਦ ਤਨ ਭਸਮ ਦ੍ਰਿੜਈਆ। ਹੇ ਭਾਈ, ਜੋ ਅਸੀਂ ਸਤਿਗੁਰਾਂ ਦੇ ਨਾਲ ਪ੍ਰੇਮ ਦਾ ਪਰਚਾ ਪਾਇਆ, ਇਹੋ ਹੀ ਮਨ ਦੇ ਸੰਕਲਪ ਵਿਕਲਪ ਰੂਪੀ ਕੰਨ ਵਿਚਾਰ ਰੂਪੀ ਛੁਰੀ ਨਾਲ ਚੀਰ ਕੇ ਭਗਤੀ ਰੂਪ ਮੁੰਦਰਾ ਪਾਉਣਾ ਕੀਤੀ ਹੈ ਅਤੇ ਜੋ ਸਤਿਗੁਰਾਂ ਦਾ ਉਪਦੇਸ਼ ਦ੍ਰਿੜਈਆ ਦ੍ਰਿੜ ਕੀਤਾ, ਪੱਕਾ ਕੀਤਾ, ਇਹੋ ਹੀ ਤਨ ਸਰੀਰ ਉੱਪਰ ਭਸਮ ਸੁਆਹ ਮਲਣੀ ਕੀਤੀ ਆ। ਅਮਰ ਪਿੰਡ ਪਏ ਸਾਧੂ ਸੰਗ, ਜਨਮ ਮਰਨ ਦੋਊ ਮਿਟ ਗਈਆ। ਹੇ ਭਾਈ, ਸਾਧੂ ਸ੍ਰੇਸ਼ਟ ਮਹਾਤਮਾ ਜਨਾਂ ਦੀ ਸੰਗਤ ਕਰਕੇ ਅਮਰ ਮਰਨ ਤੋਂ ਰਹਿਤ ਪਿੰਡ ਸਰੀਰ ਵਾਲੇ ਹੋ ਗਏ ਹਾਂ, ਭਾਵ ਅਖੰਡ ਚੇਤਨ ਦੇਹ ਮਿਲ ਗਈ ਹੈ, ਜਿਸ ਕਰਕੇ ਸਾਡਾ ਮਰਨ ਦੋਵੇਂ ਹੀ ਜੰਮਣ ਮਰਨ ਦੋਵੇਂ ਦੋ ਮਿਟ ਗਈਆ, ਨਿਵਰਤ ਹੋ ਗਏ ਆ। ਮੇਰੇ ਮਨ ਸਾਧ ਸੰਗਤ ਮਿਲ ਰਹੀਆ। ਹੇ ਮੇਰੇ ਮਨਾ, ਇਸ ਲਈ ਸਦਾ ਸ੍ਰੇਸ਼ਟ ਮਹਾਤਮਾ ਜਨਾਂ ਦੀ ਸੰਗਤ ਵਿੱਚ ਮਿਲ ਕਰਕੇ ਰਹਿਣਾ ਕਰ। ਕਿਰਪਾ ਕਰੋ ਮਦ ਸੂਦਨ ਮਾਧੋ, ਮੈਂ ਖਿਨ ਖਿਨ ਸਾਧੂ ਚਰਨ ਪਖਈਆ। ਰਹਾਉ। ਹੇ ਮਦ ਨਾਮੇ ਦੈਂਤ ਵਾ ਹੰਕਾਰ ਨੂੰ ਸੂਦਨ ਨਾਮ ਕੱਟਣ ਦਾ ਕੱਟਣ ਵਾਲੇ ਅਤੇ ਮਾਧੋ ਮਾਇਆ ਦੇ ਧਉਪਤੀ ਮਾਲਕ ਪ੍ਰਭੂ, ਸਾਡੇ ਉੱਪਰ ਆਪਣੀ ਕਿਰਪਾ ਕਰੋ, ਜਿਸ ਕਰਕੇ ਮੈਂ ਖਿਨ ਖਿਨ ਕਾਲ ਕਰਕੇ ਸ੍ਰੇਸ਼ਟ ਮਹਾਤਮਾ ਜਨਾਂ ਦੇ ਚਰਨਾਂ ਨੂੰ ਪਖਈਆ ਧੋਂਦਾ ਰਹਾਂ ਵਾ ਪਖਈਆ ਪੱਖ ਲੈਣਾ ਕਰਾਂ। ਰਹਾਉ। ਤਜੈ ਗ੍ਰਿਸਤ ਭਇਆ ਬਨਵਾਸੀ, ਇਕ ਖਿਨ ਮਨੁਆ ਟਿਕੈ ਨ ਟਿਕਈਆ। ਜੋ ਮਨੁੱਖ ਗ੍ਰਹਿਸਤ ਪਰਿਵਾਰ ਨੂੰ ਛੱਡ ਕੇ ਬਨ ਜੰਗਲ ਦੇ ਵਿੱਚ ਵਾਸੀ ਨਿਵਾਸ ਕਰਨ ਵਾਲਾ ਹੋਇਆ, ਉਸ ਦਾ ਮਨ ਇੱਕ ਖਿਨ ਮਾਤਰ ਵੀ ਟਿਕਾਇਆ ਹੋਇਆ ਟਿਕਦਾ ਨਹੀਂ। ਧਾਵਤ ਧਾਇ ਤਦੇ ਘਰ ਆਵੈ, ਹਰ ਹਰ ਸਾਧੂ ਸਰਣ ਪਵਈਆ। ਹੇ ਭਾਈ, ਧਾਉਣ ਵਾਲੇ ਪਦਾਰਥਾਂ ਦੇ ਪਿੱਛੇ ਦੌੜਦਾ ਹੋਇਆ ਮਨ ਤਦੋਂ ਹੀ ਸਰੂਪ ਤੁਰੀਆ ਪਦ ਰੂਪੀ ਘਰ ਵਿੱਚ ਆ ਸਕਦਾ, ਜਦੋਂ ਹਰੇ ਭਰੇ ਕਰਨ ਵਾਲੇ ਪਰਮਾਤਮਾ ਦੇ ਸਾਧੂ ਸ੍ਰੇਸ਼ਟ ਮਹਾਤਮਾ ਜਨਾਂ ਦੀ ਸ਼ਰਨ ਓਟ ਵਿੱਚ ਪੈ ਜਾਵੇਗਾ। ਧੀਆ ਪੂਤ ਛੋਡ ਸੰਨਿਆਸੀ, ਆਸਾ ਆਸ ਮਨ ਬਹੁਤ ਕਰਈਆ।
ਹੇ ਭਾਈ, ਜੋ ਮਨੁੱਖ ਧੀਆਂ ਪੁੱਤਰ ਆਦਿ ਪਰਿਵਾਰ ਨੂੰ ਛੱਡ ਕਰਕੇ ਸੰਨਿਆਸੀ ਬਣ ਬੈਠਦਾ ਹੈ, ਉਹ ਆਪਣੇ ਮਨ ਵਿੱਚ ਵੀ ਬਹੁਤ ਬੇਅੰਤ ਆਸਾ ਉਮੀਦਾਂ ਹੀ ਉਮੀਦਾਂ, ਆਸਾਂ ਹੀ ਆਸਾਂ ਕਰਦਾ ਹੈ ਵਾ ਆਸਾ ਇੱਛਾਵਾਨ ਮਨੁੱਖਾਂ ਪਾਸੋਂ ਮਾਇਆ ਦੀ ਇੱਛਾ ਕਰਦਾ ਹੈ। ਆਸਾ ਆਸ ਕਰੈ ਨਹੀਂ ਬੂਝੈ, ਗੁਰ ਕੈ ਸ਼ਬਦ ਨਿਰਾਸ ਸੁਖ ਲਹੀਆ। ਜੀਵ ਆਸਾ ਉਮੀਦਾਂ ਹੀ ਆਸ ਉਮੀਦਾਂ ਕਰਦਾ ਹੋਇਆ ਗੁਰਾਂ ਦੁਆਰਾ ਆਪਣੇ ਸਰੂਪ ਨੂੰ ਨਹੀਂ ਬੁੱਝਦਾ ਵਾ ਉਸ ਦੀ ਆਸਾ ਬੂਝੈ ਬੁੱਝਦੀ ਨਿਵਰਤ ਨਹੀਂ ਹੁੰਦੀ। ਜੇਕਰ ਗੁਰਾਂ ਦੇ ਉਪਦੇਸ਼ ਦੀ ਕਮਾਈ ਕਰਕੇ ਆਸਾਂ ਤੋਂ ਰਹਿਤ ਹੋਵੇ ਤਾਂ ਹੀ ਆਤਮ ਸੁਖ ਆਨੰਦ ਨੂੰ ਲਹੀਆ ਪ੍ਰਾਪਤ ਕਰ ਸਕਦਾ ਹੈ। ਉਪਜੀ ਤਰਕ ਦਿਗੰਬਰ ਹੋਆ, ਮਨ ਦਹਿ ਦਿਸ ਚਲ ਚਲ ਗਵਨ ਕਰਈਆ। ਜਦੋਂ ਕਿਸੇ ਜੀਵ ਦੇ ਅੰਦਰ ਇਸਤਰੀ ਪੁੱਤਰ ਆਦਿ ਪਰਿਵਾਰ ਦੇ ਮਰਨ ਤੋਂ ਤਰਕ ਦੋਖ ਦ੍ਰਿਸ਼ਟੀ ਉਪਜੀ ਪੈਦਾ ਹੋਈ, ਤਦੋਂ ਜੀਵ ਦਿਗੰਬਰ ਦਿਸ਼ਾ ਨੂੰ ਬਸਤਰ ਬਣਾਉਣ ਵਾਲਾ ਨਾਂਗਾ ਹੋ ਗਿਆ, ਪਰ ਮਨ ਦਸੇ ਦਿਸ਼ਾਵਾਂ ਦੇ ਪਦਾਰਥਾਂ ਵੱਲ ਜਾ ਜਾ ਕੇ ਵਾ ਚੱਲ ਭੰਬੀਰੀ ਵਤ ਚੱਲ ਚੰਚਲ ਹੋ ਕੇ ਗਵਨ ਕਰਈਆ ਕਰਦਾ ਫਿਰਦਾ। ਪ੍ਰਭਵਨ ਕਰੈ ਬੂਝੈ ਨਹੀਂ ਤ੍ਰਿਸ਼ਨਾ, ਮਿਲ ਸੰਗ ਸਾਧ ਦਇਆ ਕਰ ਲਹੀਆ। ਜੀਵ ਪ੍ਰਭਵਨ ਵਿਸ਼ੇਸ਼ ਕਰਕੇ ਪੁਰਾਣੇ ਘਰਾਂ ਆਦਿ ਵਿੱਚ ਭਰਮਣਾ ਕਰਦਾ, ਪਰ ਉਸ ਦੀ ਤ੍ਰਿਸ਼ਨਾ ਨਿਵਰਤ ਨਹੀਂ ਹੁੰਦੀ। ਜੇਕਰ ਸ੍ਰੇਸ਼ਟ ਮਹਾਤਮਾ ਜਨਾਂ ਦੀ ਸੰਗਤ ਵਿੱਚ ਮਿਲੇ ਤਾਂ ਉਹਨਾਂ ਦੀ ਦਇਆ ਮਿਹਰ ਕਰਕੇ ਸਰੂਪ ਤੁਰੀਆ ਪਦ ਰੂਪੀ ਘਰ ਲਹੀਆ ਪ੍ਰਾਪਤ ਕਰ ਸਕਦਾ ਹੈ। ਆਸਣ ਸਿੱਧ ਸਿੱਖੈ ਬਹੁ ਤੇਰੇ, ਮਨ ਮਾਗੈ ਰਿੱਧ ਸਿੱਧ ਚੇਟਕ ਚੇਟਕਈਆ। ਜੇਕਰ ਕੋਈ ਸਿੱਧਾਂ ਵਾਲੇ ਬਹੁ ਤੇਰੇ ਬੇਅੰਤ ਆਸਣ ਲਾਉਣੇ ਕਰੇ, ਸਿੱਖਿਆ ਸਿੱਖ ਲਵੇ, ਤਦ ਵੀ ਉਹ ਮਨ ਵਿੱਚ ਰਿੱਧ ਸਿੱਧ ਰਿੱਧੀਆਂ ਸਿੱਧੀਆਂ ਅਲੌਕਿਕ ਸ਼ਕਤੀਆਂ ਅਤੇ ਚੇਟਕਈਆ ਜਾਦੂਗਰਾਂ ਵਾਂਗ ਚੇਟਕ ਤਮਾਸ਼ਾ ਲਾਉਣਾ ਹੀ ਮੰਗਦਾ ਹੈ। ਤ੍ਰਿਪਤ ਸੰਤੋਖ ਮਨ ਸਾਂਤ ਨ ਆਵੈ, ਮਿਲ ਸਾਧੂ ਤ੍ਰਿਪਤ ਹਰ ਨਾਮ ਸਿੱਧ ਪਈਆ। ਉਸ ਦੇ ਮਨ ਹਿਰਦੇ ਵਿੱਚ ਪਦਾਰਥਾਂ ਵੱਲੋਂ ਤ੍ਰਿਪਤ ਸੰਤੁਸ਼ਟਤਾ ਸੰਤੋਖ ਅਤੇ ਸ਼ਾਂਤ ਸ਼ਾਂਤੀ ਨਹੀਂ ਆਉਂਦੀ। ਇਸ ਲਈ ਸ੍ਰੇਸ਼ਟ ਮਹਾਤਮਾ ਜਨਾਂ ਦੀ ਸੰਗਤ ਵਿੱਚ ਮਿਲ ਕੇ ਜਿਸ ਨੇ ਪਰਮਾਤਮਾ ਦੇ ਨਾਮ ਦੀ ਸਿੱਧ ਪ੍ਰਾਪਤੀ ਪਾਉਣਾ ਕੀਤੀ ਹੈ ਵਾ ਨਾਮ ਦੁਆਰਾ ਸਿੱਧ ਮੁਕਤੀ ਦੀ ਪ੍ਰਾਪਤੀ ਕੀਤੀ ਹੈ, ਉਹ ਹੀ ਪਦਾਰਥਾਂ ਵੱਲੋਂ ਤ੍ਰਿਪਤ ਹੋਇਆ ਹੈ। ਅੰਡਜ ਜੇਰਜ ਸੇਤਜ ਉਤਭੁਜ, ਸਭ ਵਰਨ ਰੂਪ ਜੀ ਜੰਤ ਉਪਈਆ। ਅੰਡਜ ਆਂਡਿਆਂ, ਜੇਰਜ ਜੇਰ, ਸੇਤਜ ਪਸੀਨੇ ਅਤੇ ਉਤਭੁਜ ਧਰਤੀ ਤੋਂ ਪੈਦਾ ਹੋਣ ਵਾਲੇ ਅਨੇਕਾਂ ਵਰਨ ਰੰਗਾਂ ਰੂਪਾਂ ਵਾਲੇ ਸਾਰੇ ਜੀ ਅਸਥੂਲ ਜੀਵ ਤੇ ਜੰਤ ਸੂਖਮ ਜੀਵ ਕਰਤਾ ਪੁਰਖ ਨੇ ਹੀ ਉਪਈਆ ਪੈਦਾ ਕੀਤੇ ਆ। ਸਾਧੂ ਸਰਣ ਪਰੈ ਸੋ ਉਬਰੈ, ਖੱਤਰੀ ਬ੍ਰਾਹਮਣ ਸੂਦ ਵੈਸ ਚੰਡਾਲ ਚੰਡਈਆ। ਜੋ ਵੀ ਸਾਧੂ ਸ੍ਰੇਸ਼ਟ ਸੰਤ ਜਨਾਂ ਦੀ ਸਰਣ ਓਟ ਵਿੱਚ ਪੈਂਦਾ, ਉਹ ਸੰਸਾਰ ਸਮੁੰਦਰ ਵਿੱਚ ਡੁੱਬਣ ਤੋਂ ਬਚ ਜਾਂਦਾ, ਚਾਹੇ ਉਹ ਖੱਤਰੀ, ਬ੍ਰਾਹਮਣ, ਸ਼ੂਦਰ, ਵੈਸ਼ ਆਦਿ ਵਰਨ ਦਾ ਕਿਸੇ ਦਾ ਵੀ ਹੋਵੇ, ਚਾਹੇ ਉਹ ਚੰਡਾਲਾਂ ਵਿੱਚੋਂ ਵੀ ਚੰਡਈਆ ਮਹਾਂ ਚੰਡਾਲ ਹੋਵੇ। ਨਾਮਾ ਜੈਦੇਵ ਕੰਬੀਰ ਤਰਲੋਚਨ, ਆਓ ਜਾਤ ਰਵਿਦਾਸ ਚਮਿਆਰ ਚਮਈਆ। ਨਾਮਦੇਵ ਜੀ ਸ਼ੂਦਰ, ਜੈਦੇਵ ਭਗਤ ਜੈਦੇਵ ਜੀ ਬ੍ਰਾਹਮਣ, ਕੰਬੀਰ ਭਗਤ ਕਬੀਰ ਜੀ ਜੁਲਾਹੇ, ਭਗਤ ਤਰਲੋਚਨ ਜੀ ਬਾਣੀਏ, ਆਓ ਅਤੇ ਚਮਈਆ ਚੰਮ ਦੀ ਕਾਰ ਕਰਨ ਵਾਲੇ ਭਗਤ ਰਵਿਦਾਸ ਜੀ ਜਾਤੀ ਚਮਿਆਰ ਸੀ। ਵਾ ਆਓ ਜਾਤ ਨੀਵੀਂ ਜਾਤ ਵਾਲੇ ਭਗਤ ਰਵਿਦਾਸ ਜੀ ਚਮਿਆਰ ਚਮਈਆ ਚਮਿਆਰਾਂ ਵਿੱਚੋਂ ਚਮਿਆਰ ਸਨ। ਜੋ ਜੋ ਮਿਲੈ ਸਾਧੂ ਜਨ ਸੰਗਤ, ਧਨ ਧੰਨਾ ਜੱਟ ਸੈਣ ਮਿਲਿਆ ਹਰ ਦਈਆ। ਹੇ ਭਾਈ, ਇਹਨਾਂ ਵਿੱਚੋਂ ਜਿਹੜਾ ਜਿਹੜਾ ਵੀ ਸਾਧੂ ਸ੍ਰੇਸ਼ਟ ਮਹਾਤਮਾ ਜਨਾਂ ਦੀ ਸੰਗਤ ਵਿੱਚ ਮਿਲਿਆ ਹੈ, ਉਹ ਕਲਿਆਣ ਨੂੰ ਪ੍ਰਾਪਤ ਹੋਇਆ। ਜੱਟ ਜਾਤੀ ਵਾਲੇ ਧੰਨਾ ਭਗਤ ਜੀ ਅਤੇ ਨਾਈ ਜਾਤੀ ਵਾਲੇ ਸੈਣ ਭਗਤ ਜੀ ਨੂੰ ਵੀ ਸਾਧੂਆਂ ਦੀ ਸੰਗਤ ਵਿੱਚ ਹੀ ਦਿਆਲੂ ਪ੍ਰਭੂ ਪ੍ਰਾਪਤ ਹੋਇਆ। ਸੰਤ ਜਨਾਂ ਕੀ ਹਰ ਪੈਜ ਰਖਾਈ, ਭਗਤ ਵਛਲ ਅੰਗੀਕਾਰ ਕਰਈਆ। ਸ਼ਾਂਤ ਚਿੱਤ ਮਹਾਤਮਾ ਜਨਾਂ ਦੀ ਪ੍ਰਮਾਤਮਾ ਨੇ ਆਪ ਹੀ ਲੋਕ ਪਰਲੋਕ ਵਿੱਚ ਪੈਜ ਇੱਜ਼ਤ ਰੱਖਣਾ ਕੀਤੀ ਆ ਤੇ ਰਖਾਉਣਾ ਕੀਤੀ। ਭਗਤੀ ਕਰਨ ਵਾਲਿਆਂ ਨਾਲ ਵਛਲ ਪਿਆਰ ਕਰਨ ਵਾਲੇ ਪ੍ਰਭੂ ਨੇ ਆਪਣੇ ਸੇਵਕਾਂ ਦਾ ਆਪ ਹੀ ਅੰਗੀਕਾਰ ਪੱਖ ਕਰਈਆ ਕੀਤਾ ਹੈ। ਨਾਨਕ ਸਰਣ ਪਰੇ ਜਗ ਜੀਵਨ, ਹਰ ਹਰ ਕਿਰਪਾ ਧਾਰ ਰਖਈਆ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਇਸ ਪ੍ਰਕਾਰ ਜੋ ਮਨੁੱਖ ਜਗਤ ਦੇ ਜੀਵਨ ਰੂਪ ਪ੍ਰਭੂ ਦੀ ਸਰਣ ਓਟ ਵਿੱਚ ਪਏ ਹਨ, ਉਹਨਾਂ ਨੂੰ ਹਰੇ ਭਰੇ ਕਰਨ ਵਾਲੇ ਪ੍ਰਭੂ ਨੇ ਆਪਣੀ ਸਰਣ, ਆਪਣੀ ਕਿਰਪਾ ਮਿਹਰ ਦੀ ਦ੍ਰਿਸ਼ਟੀ ਧਾਰ ਕੇ ਸੰਸਾਰ ਸਮੁੰਦਰ ਵਿੱਚ ਡੁੱਬਣ ਤੋਂ ਰਖਈਆ ਰੱਖ ਲਿਆ ਹੈ। ਵਾਹਿਗੁਰੂ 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 ਵਾਹਿਗੁਰੂ।
Waheguru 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 Waheguru. Waheguru ji ਕਾ khalsa, waheguru ji ਕੀ ਫਤਿਹ।